ਪਰਾਲੀ ਵਾਸਤੇ ਸਰਕਾਰ ਨੇ ਪੰਜ ਸਾਲ ਦਾ ਐਗਰੀਮੈਂਟ ਕਰਕੇ ਬੇਲਰਸ ਜਿਹੜੇ ਸੀ ਅੱਸੀ ਪਰਸੈਂਟ ਸਬਸਿਡੀ ਤੇ ਦਿੱਤੇ ਸੀ। ਉਹਦੇ ਮੁਤਾਬਕ ਹਰ ਇਲਾਕੇ 'ਚ ਜਿਹਨੂੰ ਦਿੱਤਾ, ਉਹਨੇ ਆਪਣੇ ਇਲਾਕੇ ਦਾ ਇੱਕ ਏਰੀਆ ਮਾਰਕ ਕਰਕੇ ਦਿੱਤਾ ਸੀ, ਉੱਥੇ ਉਹਨਾਂ ਨੇ ਬੇਲਸ ਬਣਾਉਣੀਆਂ ਸੀ। ਔਰ ਉਹਨਾਂ ਨੂੰ ਉਹਨਾਂ ਨੇ ਸ਼ੁਰੂ ਕਰਤੇ ਅੱਜ ਕੱਲ੍ਹ ਪੈਸੇ ਲੈਣੇ। ਆਮ ਬੰਦੇ ਨੂੰ ਬੇਲਰ ਸੌਦੇਬਾਜ਼ੀ ਕਰਕੇ ਹੀ ਨਹੀਂ ਦਿੰਦੇ। ਤੇ ਇੱਕ ਦਿਨ ਨਾਭੇ ਧਰਨਾ ਦਿੱਤਾ, ਇੱਕ ਦਿਨ ਪਟਿਆਲੇ ਧਰਨਾ ਦਿੱਤਾ ਵੀ ਸਾਡੀ ਵੀਹ ਵੀਹ ਦਿਨ ਦੀ ਜੀਰੀ ਵੱਢੀ ਹੋਈ ਹੈ, ਤੁਸੀਂ ਸਾਨੂੰ ਬੇਲਰ ਕਿਉਂ ਨਹੀਂ ਦਿੰਦੇ? ਦੋ ਦੋ ਬੇਲਰ ਇੱਕ ਇੱਕ ਪਿੰਡ 'ਚ ਅਲਾਟ ਕਰਦੇ, ਪਹੁੰਚਿਆ ਕੋਈ ਵੀ ਨਹੀਂ। ਤੋ ਇੱਕ ਤਾਂ ਸਮੱਸਿਆ ਪਰਾਲੀ ਦੀ ਸਾਡੀ ਇਹ ਹੈ, ਅਸੀਂ ਬਿਲਕੁਲ ਅੱਗ ਨਹੀਂ ਲਾਉਣਾ ਚਾਹੁੰਦੇ, ਪਰ ਜਿਹੜੇ ਬੇਲਰਸ ਨੇ, ਮੈਂ ਡਾਇਰੈਕਟਰ ਐਗਰੀਕਲਚਰ ਨਾਲ ਵੀ ਗੱਲ ਕੀਤੀ ਵੀ ਉਹਨਾਂ ਨੇ ਤੁਹਾਡੇ ਕੋਲ ਐਗਰੀਮੈਂਟ ਕੀਤੇ ਨੇ, ਉਹਨਾਂ ਨੂੰ ਕਿਉਂ ਨਹੀਂ ਪੁੱਲ ਅਪ ਕਰਦੇ?
ਕੇਸ ਜਿਹੜੀ ਪਰਾਲੀ ਵਾਲੇ ਕੇਸ ਤੇ ਉਹ ਰੇਲ ਮਗਰੋਂ ਬੋਲ।
ਕੱਖ ਨਹੀਂ ਸਰਕਾਰ ਵੱਲੋਂ ਹੋ ਰਿਹਾ। ਕਿਸਾਨਾਂ ਦੇ ਉੱਤੇ ਰੈੱਡ ਐਂਟਰੀਆਂ ਕਰਨ ਵਾਸਤੇ ਪਰਚੇ ਜ਼ਰੂਰ ਹੋ ਰਹੇ ਨੇ, ਜਿਹਦਾ ਜਿਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਦੂਸਰਾ, ਝੋਨੇ 'ਚ ਨਮੀ ਅੱਜ ਤੋਂ ਵੀਹ ਸਾਲ ਪਹਿਲਾਂ ਤੱਕ ਜਦੋਂ ਤੋਂ ਝੋਨਾ ਖਰੀਦ ਹੋਣ ਲੱਗਿਆ, ਬਾਈ ਪਰਸੈਂਟ ਨਮੀ ਅਲਾਊਡ ਹੁੰਦੀ ਸੀ ਤੇ ਜਿਹੜਾ ਸਤਾਰਾਂ ਔਰ ਬਾਈ ਦੇ ਵਿਚਾਲੇ ਡਿਫਰੈਂਸ ਹੁੰਦਾ ਸੀ, ਇਹਦੀ ਮਿਲਰਸ ਨੂੰ ਸਰਕਾਰ ਡਰਾਈਏਜ ਦਿਆ ਕਰਦੀ ਸੀ। ਉਹਨਾਂ ਨੇ ਇੱਕ ਇੱਕ ਪਰਸੈਂਟ ਹਰ ਸਾਲ ਘਟਾਉਂਦੇ ਘਟਾਉਂਦੇ ਸਤਾਰਾਂ ਤੇ ਲਾਇਆ, ਆਪਣੇ ਪੈਸੇ ਬਚਾ ਲਏ। ਹੁਣ ਇਹ ਸਜ਼ਾ ਕਿਸਾਨ ਨੂੰ ਦੇਤੀ। ਅੱਜ ਦੀ ਡੇਟ ਵਿੱਚ ਜਿਸ ਤਰ੍ਹਾਂ ਦਾ ਮੌਸਮ ਹੋ ਗਿਆ ਤੇ ਡੈਮੇਜ ਡਿਸਕਲਰ ਵੀ ਹੋ ਗਿਆ, ਕਲਾਈਮੇਟ ਚੇਂਜ ਦਾ ਅਸਰ ਹੈ, ਕੁਝ ਝਾੜ ਵੀ ਘਟ ਗਿਆ। ਤੇ ਅਸੀਂ ਜੋ ਸਾਡੇ ਕੋਲ ਰਿਪੋਰਟਸ ਨੇ, ਇੱਕ ਤਾਂ ਬਿਮਾਰੀ ਵੱਡੀ ਵੱਡੀ ਪੱਧਰ ਤੇ ਬੌਣਾ ਰੋਗ ਪੈ ਗਿਆ, ਜਿਹਨੂੰ ਚਾਈਨੀਜ਼ ਵਾਇਰਸ ਕਹਿੰਦੇ ਨੇ, ਜਾਂ ਹਲਦੀ ਰੋਗ ਪੈ ਗਿਆ, ਉੱਤੇ ਦੋ ਕੁਇੰਟਲ ਪਰ ਏਕੜ ਹੀ ਝਾੜ ਨਿਕਲਿਆ ਔਰ ਓਵਰਆਲ ਅੱਠ ਤੋਂ ਦਸ ਕੁਇੰਟਲ ਝਾੜ ਵੈਸੇ ਹੀ ਘੱਟ ਹੈ। ਜਦੋਂ ਜੇ ਮੈਂ ਇਹਦੀ ਗੱਲ ਕਰਾਂ, ਸਰਕਾਰ ਨੇ ਪਿਛਲੇ ਸਾਲ ਇੱਕ ਸੌ ਬਿਆਸੀ ਲੱਖ ਟਨ ਪੈਡੀ ਹੋਈ ਸੀ, ਸਰਕਾਰ ਨੇ ਹੜ੍ਹਾਂ ਤੋਂ ਬਾਅਦ ਘਟਾ ਕੇ ਟਾਰਗੇਟ ਇੱਕ ਸੌ ਬਹੱਤਰ ਕਰਤਾ। ਹੁਣ ਜਦੋਂ ਝਾੜ ਦਾ ਰੌਲਾ ਪਿਆ, ਉਹਨਾਂ ਨੇ ਇੱਕ ਸੌ ਬਾਹਠ ਕਰਤਾ। ਪਰ ਮੇਰੀ ਇਹ ਪੱਕੀ ਅਸੈਸਮੈਂਟ ਹੈ ਵੀ ਜਿੰਨਾ ਮਰਜ਼ੀ ਸਰਕਾਰ ਜ਼ੋਰ ਲਾ ਲੇ, ਅੱਜ ਤੱਕ ਚੌਂਹਠ ਲੱਖ ਟਨ ਹੋਈ ਹੈ। ਝੋਨੇ ਦਾ ਸੀਜ਼ਨ ਹਫਤੇ ਦੇ ਬਾਅਦ ਆਫ ਹੋ ਜਾਣਾ, ਇਹ ਇੱਕ ਸੌ ਵੀਹ ਤੇ ਤਾਈਂ ਵੀ ਬੜੀ ਮੁਸ਼ਕਲ ਨਾਲ ਪਹੁੰਚ ਨਹੀਂ ਸਕਦੇ। ਜੇ ਉਹਦਾ ਲੇਖਾ ਕਰੀਏ, ਇੱਕ ਸੌ ਵੀਹ ਲੱਖ ਟਨ ਤੋਂ ਉੱਪਰਲਾ ਜਿਹੜਾ ਸੀ, ਇੱਕ ਸੌ ਬਹੱਤਰ ਔਰ ਇੱਕ ਸੌ ਵੀਹ ਦੇ ਦਰਮਿਆਨ ਜਿਹੜਾ ਡਿਫਰੈਂਸ ਹੈ ਪੰਜਾਹ ਲੱਖ ਟਨ ਦਾ, ਕੋਈ ਬਾਰਾਂ ਹਜ਼ਾਰ ਕਰੋੜ ਦਾ ਪੰਜਾਬ ਦੇ ਕਿਸਾਨਾਂ ਨੂੰ ਰਗੜਾ ਲੱਗ ਗਿਆ। ਤੇਰਾਂ ਹਜ਼ਾਰ ਕਰੋੜ ਸਰਕਾਰ ਕਹਿੰਦੀ ਹੈ ਹੜ੍ਹਾਂ 'ਚ ਰਗੜਾ ਲੱਗ ਗਿਆ। ਪੰਜਾਬ ਨੂੰ ਫਾਈਨੈਂਸ਼ੀਅਲ ਸੱਟ ਵੱਜ ਗਈ ਪੱਚੀ ਹਜ਼ਾਰ ਕਰੋੜ ਦੀ। ਸਾਡੀ ਮੰਗ ਹੈ ਸਰਕਾਰ ਇਹਨੂੰ ਕੰਪਨਸੇਟ ਕਰੇ। ਔਰ ਸਾਡੀ ਸਰਕਾਰ ਤਾਂ ਏਡੀ ਨਾਲਾਇਕ ਸਾਬਤ ਹੋਈ, ਬੌਣੇ ਰੋਗ ਦੀ ਦੁਹਾਈ ਪੈਂਦੀ ਰਹੀ, ਇਹਨਾਂ ਨੇ ਉਹਦੀ ਸਪੈਸ਼ਲ ਗਰਦੌਰੀ ਵੀ ਨਹੀਂ ਕਰਾਈ। ਜਿਹੜਾ ਹਲਦੀ ਰੋਗ ਤੇ ਬੌਣਾ ਰੋਗ ਸੀ ਵੱਡੀ ਪੱਧਰ ਤੇ ਫੈਲਿਆ, ਉਹਦੀ ਕੋਈ ਰਿਪੋਰਟ ਵੀ ਨਹੀਂ ਤਿਆਰ ਕੀਤੀ। ਔਰ ਸਥਿਤੀ ਐਸੀ ਹੈ ਵੀ ਕਿਸਾਨ ਬਹੁਤ ਸਾਰੇ ਡਿਪਰੈਸ਼ਨ 'ਚ ਨੇ।
ਜਿਨ੍ਹਾਂ ਦੀ ਵੀਹ ਵੀਹ ਕਿੱਲੇ ਚੋਂ ਇੱਕ ਟਰਾਲੀ ਭਰੀ ਹੈ, ਉਹ ਕਿੱਥੇ ਜਾਣਗੇ? ਜ਼ਮੀਨ ਠੇਕੇ ਤੇ ਲਈ ਹੈ। ਤਾਂ ਸਰਕਾਰ ਤੁਰੰਤ ਕੰਪਨਸੇਟ ਕਰੇ, ਨਹੀਂ ਪੰਜਾਬ ਦੀ ਸਥਿਤੀ ਇਹ ਜਿਹੜੀ ਹੈ ਵਿਗੜੇਗੀ। ਅੱਛਾ, ਇੱਕ ਫਿਰ ਇਸ ਅਸੀਂ ਫੈਸਲਾ ਇਹ ਵੀ ਕੀਤਾ ਹੈ, ਜਿਹੜਾ ਬਿਜਲੀ ਸੋਧ ਬਿੱਲ ਹੈ, ਮੈਂ ਕੱਲ੍ਹ ਨੂੰ ਸਾਰੇ ਜਥੇਬੰਦੀਆਂ ਨੂੰ ਜਿਵੇਂ ਫੈਸਲਾ ਹੋਇਆ ਉਹਦੀ ਡਰਾਫਟਿੰਗ ਕਰਕੇ ਚਿੱਠੀ ਦੀ ਦੇ ਦਿਆਂਗਾ। ਇੱਕ ਲੱਖ ਚਿੱਠੀ ਚੀਫ ਮਿਨਿਸਟਰ ਨੂੰ, ਇੱਕ ਲੱਖ ਚਿੱਠੀ ਪਾਵਰ ਮਿਨਿਸਟਰ ਭਾਰਤ ਸਰਕਾਰ ਨੂੰ। ਅਸੀਂ ਲਿਖਾਂਗੇ ਵੀ ਅਸੀਂ ਇਹਨੂੰ ਅਪੋਜ਼ ਕਰਦੇ ਹਾਂ, ਜੇ ਤੁਸੀਂ ਜ਼ਬਰਦਸਤੀ ਕੀਤੀ। ਠੀਕ ਹੈ, ਕੰਕਰੈਂਟ ਲਿਸਟ ਵਿੱਚ ਹੈ, ਕੋਈ ਦੋ ਰਾਏ ਨਹੀਂ, ਪਰ ਜਿਹੜੇ ਢੰਗ ਨਾਲ ਹੁਣ ਤੁਸੀਂ ਪ੍ਰਾਈਵੇਟੇਸ਼ਨ ਪ੍ਰਾਈਵੇਟਾਈਜੇਸ਼ਨ ਵੱਲ ਨੂੰ ਵਧ ਰਹੇ ਹੋ, ਉਹਦੇ ਜਿਹੜਾ ਉਹ ਕਹਿੰਦੇ ਨੇ ਵੀ ਅਸੀਂ ਇੱਕ ਇਲੈਕਟ੍ਰਿਸਿਟੀ, ਉਹਦਾ ਨਾਂ ਕੀ ਦਿੱਤਾ, ਇਲੈਕਟ੍ਰਿਸਿਟੀ ਕਾਉਂਸਲ ਬਣਾਉਣੀ ਹੈ।
ਨੈਸ਼ਨਲ ਲੈਵਲ ਤੇ।
ਹਾਂਜੀ, ਨੈਸ਼ਨਲ ਲੈਵਲ ਤੇ।
ਨੈਸ਼ਨਲ ਨੈਸ਼ਨਲ
ਉਹਦਾ ਚੇਅਰਮੈਨ ਹੋਊਗਾ ਪਾਵਰ ਮਿਨਿਸਟਰ ਭਾਰਤ ਸਰਕਾਰ, ਕਨਵੀਨਰ ਹੋਊਗਾ ਸੈਕਟਰੀ ਪਾਵਰ ਭਾਰਤ ਸਰਕਾਰ, ਤੇ ਸਟੇਟਾਂ ਦੇ ਜਿਹੜੇ ਮੰਤਰੀ ਨੇ ਉਹਦੇ ਸਿਰਫ ਮੈਂਬਰ ਹੋਣਗੇ। ਇਹਦਾ ਮਤਲਬ ਸਾਰਾ ਕੰਟਰੋਲ ਜਿੰਨਾ ਬਿਜਲੀ ਦਾ ਉਹਨਾਂ ਦੇ ਕੋਲ ਚਲਾ ਜਾਏਗਾ। ਫਿਰ ਉਹਦੇ ਵਿੱਚ ਨਵੇਂ ਐਕਟ 'ਚ ਇਹ ਵੀ ਕਹਿੰਦੇ ਨੇ ਵੀ ਅਸੀਂ ਜਿਹੜੇ ਲਾਇਸੈਂਸੀ ਨੇ, ਜਿਵੇਂ ਡਿਸਟ੍ਰੀਬਿਊਸ਼ਨ ਦੇ ਵਿੱਚ ਨੇ, ਉਹ ਅਸੀਂ ਆਪਣੀ ਲੋੜ ਮੁਤਾਬਕ ਦਿਆਂਗੇ। ਹੁਣ ਸਾਡੇ ਸਿਰਫ ਪਾਵਰ ਪਾਵਰਕੌਮ ਕੋਲ ਤੇ ਜਾਂ ਜਿਹੜਾ ਸਾਡੀ ਟਰਾਂਸਕੋ ਹੈ, ਉਹਨਾਂ ਦੇ ਕੋਲ ਆਪੋ ਆਪਣਾ ਕੰਮ ਕਰਨ ਵਾਸਤੇ ਲਾਇਸੈਂਸ ਨੇ, ਉਹੀ ਡਿਸਟ੍ਰੀਬਿਊਸ਼ਨ ਕਰਦੇ ਨੇ। ਜੇ ਇਹਦਾ ਮਤਲਬ ਇਹ ਆ ਸਰਕਾਰ ਦੀ ਨੀਅਤ 'ਚ ਫਰਕ ਹੈ, ਉਹ ਪ੍ਰਾਈਵੇਟ ਲਾਇਸੈਂਸੀ ਖੜੇ ਕਰਨਗੇ ਤੇ ਇਸੇ ਤਰ੍ਹਾਂ ਡਿਸਟ੍ਰੀਬਿਊਸ਼ਨ ਦਾ ਕੰਮ ਵੀ ਉਹਨਾਂ ਦੇ ਹਵਾਲੇ ਕਰ ਦੇਣਗੇ। ਇਹ ਬੜੇ ਟੇਢੇ ਢੰਗ ਨਾਲ, ਬੜੇ ਸ਼ਾਤਰ ਢੰਗ ਨਾਲ ਮੈਂ ਸਾਰਾ ਇਹ ਜਿਹੜਾ ਡਰਾਫਟ ਹੈ ਪੜ੍ਹਿਆ, ਬੜੇ ਸ਼ਾਤਰ ਢੰਗ ਨਾਲ ਉਹਨਾਂ ਨੇ ਬੜੀ ਪੋਲਿਸ਼ਡ ਲੈਂਗੁਏਜ ਇਸਤੇਮਾਲ ਕਰਕੇ ਇਦਾਂ ਕਿਤੇ ਨਹੀਂ ਲਿਖਿਆ ਵੀ ਅਸੀਂ ਪ੍ਰਾਈਵੇਟ ਕਰ ਰਹੇ ਹਾਂ, ਪਰ ਬੇਸਿਕਲੀ ਜਦੋਂ ਇੰਪਲੀਮੈਂਟ ਹੋਇਆ, ਸਾਰਾ ਜਿਹੜਾ ਪਾਵਰ ਬਿਜਲੀ ਦਾ ਕੰਮ ਹੈ ਉਹ ਪ੍ਰਾਈਵੇਟ ਹੱਥਾਂ ਚਲੇ ਜਾਏਗਾ ਔਰ ਭਾਰਤ ਸਰਕਾਰ ਦੇ ਕੰਟਰੋਲ 'ਚ ਹੋ ਜਾਏਗਾ। ਤੇ ਅਸੀਂ ਚੀਫ ਮਿਨਿਸਟਰ ਪੰਜਾਬ ਤੋਂ ਮੰਗ ਕਰਦੇ ਹਾਂ ਭਈ ਸਰਕਾਰ ਜਿਵੇਂ ਪਹਿਲਾਂ ਗਲਤੀ ਕਰ ਲਈ ਡੈਮ ਸੇਫਟੀ ਐਕਟ ਮੰਨ ਕੇ, ਹੁਣ ਇਹ ਜਿਹੜਾ ਡਰਾਫਟ ਹੈ ਨਵਾਂ ਜਾਰੀ ਕੀਤਾ ਸਰਕਾਰ ਨੇ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਦੋ ਹਜ਼ਾਰ ਪੱਚੀ, ਇਹਨੂੰ ਇਹਦੇ ਵਿਰੋਧ 'ਚ ਚਿੱਠੀ 'ਚ ਲਿਖੇ ਭਾਰਤ ਸਰਕਾਰ ਨੂੰ ਵੀ ਅਸੀਂ ਇਹਨੂੰ ਨਹੀਂ ਮੰਨਦੇ, ਤੇ ਜੇ ਉਹ ਇਹ ਨਹੀਂ ਕਰੂਗਾ, ਨਹੀਂ ਪੰਜਾਬ ਸਰਕਾਰ ਇਹਦਾ ਵਿਰੋਧ ਕਰੂ, ਤਾਂ ਪੰਜਾਬ ਸਰਕਾਰ ਦਾ ਵੀ ਵਿਰੋਧ ਅਸੀਂ ਕਰਾਂਗੇ। ਔਰ ਇਸੇ ਤਰ੍ਹਾਂ ਅਸੀਂ ਇੱਕ ਇੱਕ ਲੱਖ ਚਿੱਠੀ ਇਸੇ ਲਈ ਫੋਰਵਾਰਡ ਕਰਨ ਲਈ ਭਾਰਤ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਇੱਕ ਇੱਕ ਲੱਖ ਚਿੱਠੀ ਅਸੀਂ ਜਿਹੜੇ ਕੰਜ਼ਿਊਮਰਸ ਨੇ ਉਹਨਾਂ ਕੋਲੋਂ ਅਸੀਂ ਲਿਖਵਾ ਰਹੇ ਹਾਂ। ਤੇ ਇਸੇ ਤਰ੍ਹਾਂ ਜ਼ਮੀਨਾਂ ਐਕੁਜੀਸ਼ਨ ਦਾ ਅਸੀਂ ਪਿਛਲੇ ਦਿਨੀ ਇੱਕ ਦਿਨ ਛੋਟਾ ਧਰਨਾ ਦੇ ਕੇ ਵਾਰਨਿੰਗ ਦੇ ਤੌਰ ਤੇ ਡਾਇਰੈਕਟਰ ਪੰਚਾਇਤ ਨੂੰ ਕਹਿ ਗਏ ਸੀ ਵੀ ਤੁਸੀਂ ਚਿੱਠੀ ਜਾਰੀ ਕੀਤੀ ਆ ਬੀਡੀਓਜ਼ ਨੂੰ, ਭਈ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਪੰਚਾਇਤਾਂ ਦੀ, ਉਹ ਉਹਦੀ ਡਿਟੇਲਸ ਭੇਜੋ, ਉਹਦੇ ਜਮਾਬੰਦੀ ਦੇ ਨੰਬਰ ਭੇਜੋ। ਇਹਦਾ ਮਤਲਬ ਤੁਹਾਡੀ ਅੱਖ ਪੰਚਾਇਤ ਦੀਆਂ ਜ਼ਮੀਨਾਂ ਦੇ ਉੱਤੇ ਹੈ। ਜਿਵੇਂ ਅਸੀਂ ਪਹਿਲਾਂ ਤੁਹਾਡਾ ਵਿਰੋਧ ਕੀਤਾ ਸੀ ਜਦੋਂ ਤੁਸੀਂ ਜ਼ਮੀਨਾਂ ਖਰੀਦਣ ਲੱਗੇ ਸੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ, ਅਸੀਂ ਸਖਤ ਵਿਰੋਧ ਕਰਾਂਗੇ। ਸਾਡੀਆਂ ਜ਼ਮੀਨਾਂ ਨੇ ਉਹ ਪੰਚਾਇਤ ਦੀਆਂ, ਪੰਚਾਇਤਾਂ ਉਹਦੇ ਜੋ ਕਮਾਈ ਹੁੰਦੀ ਉਹਦੇ ਨਾਲ ਡਿਵੈਲਪਮੈਂਟ ਪਿੰਡ ਦੀ ਕਰਦੀਆਂ। ਇਹ ਅਸੀਂ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਦੂਸਰਾ, ਪੀਏਯੂ ਦਾ ਪੰਦਰਾਂ ਸੌ ਏਕੜ ਦਾ ਰਿਸਰਚ ਫਾਰਮ ਰਿਸਰਚ ਫਾਰਮ ਲੈ ਰਹੇ ਨੇ। ਫਿਰ ਜੇ ਯੂਨੀਵਰਸਿਟੀ ਦਾ ਰਿਸਰਚ ਫਾਰਮ ਲੈ ਲਿਆ ਤਾਂ ਰਿਸਰਚ ਬੰਦ ਹੋ ਜਾਏਗੀ। ਖੇਤੀ ਸਾਡੀ ਜੀਵਨ ਰੇਖਾ ਹੈ ਤੇ ਇਸੇ ਤਰ੍ਹਾਂ ਇਹਨੂੰ ਅੱਗੇ ਤੋਰਨ ਵਾਲੀ ਪੀਏਯੂ ਹੈ। ਅਸੀਂ ਇਹ ਕਿਸੇ ਕੀਮਤ ਤੇ ਅਲਾਉ ਨਹੀਂ ਕਰਾਂਗੇ। ਜਿੰਨੀਆਂ ਸਰਕਾਰੀ ਪ੍ਰਾਪਰਟੀਆਂ ਨੇ, ਸਰਕਾਰ ਉਹਨਾਂ ਨੂੰ ਵੇਚਣ ਤੇ ਆਈ ਹੋਈ ਹੈ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਸਰਕਾਰ ਆਪਣੇ ਹੋਰ ਕੋਈ ਰਿਸੋਰਸਸ ਲਵੇ। ਆ ਹੁਣ ਪਿਛਲੇ ਦਿਨੀ ਇਹਨਾਂ ਨੇ ਜਿਹੜੇ ਕਲੈਕਟਰ ਰੇਟ ਸੀ ਹਰ ਜਗ੍ਹਾ ਘੱਟੋ ਘੱਟ ਦੁੱਗਣੇ, ਕਈ ਜਗ੍ਹਾ ਤਾਂ ਸੌ ਸੌ ਪਰਸੈਂਟ ਵੀ ਵਧਾ ਲਏ। ਇਹਦੇ ਨਾਲ ਲੋਕਾਂ ਨੂੰ ਅੱਡ ਮਾਰਨਾ ਲਿਆ। ਫਿਰ ਤੁਸੀਂ ਹੋਗੇ ਸਰਕਾਰ ਚਲਾਉਣ ਵਿੱਚ ਤੇ ਸਜ਼ਾ ਤੁਸੀਂ ਲੋਕਾਂ ਨੂੰ ਦੇ ਰਹੇ ਹੋ। ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ।